Science mistress GSS Lohgarh. ਅੱਜ ਤੁਹਾਨੂੰ ਕੁਦਰਤੀ ਆਵਾਸਥਾਨ, ਜੋ ਕਿ ਜਲੀ ਜੀਵਾਂ ਦਾ ਕੁਦਰਤੀ ਆਵਾਸ ਕਿਆ ਹੁੰਦਾ, ਦਲਦਲੀ ਜਗ੍ਹਾ ਜਾਂ ਟੋਭੇ, ਨਦੀਆਂ, ਝਰਨੇ, ਰੀਵਰਸ, ਉੱਥੇ ਬਹੁਤ ਸਾਰੇ ਮਾਈਕਰੋ ਫਲੋਰਾ ਫੋਨਾ ਰਹਿੰਦੇ ਹੈਗੇ ਆ। ਤਾਂ ਅੱਜ 2 ਫਰਵਰੀ ਨੂੰ ਅਸੀਂ ਵਿਸ਼ਵ ਜਲਗਾਹ ਦਿਵਸ, ਵੈਟਲੈਂਡ ਡੇ ਮਨਾਉਂਦੇ ਹਾਂ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਜੀਵ ਜੰਤੂਆਂ ਦਾ ਕੁਦਰਤੀ ਆਵਾਸ ਸਥਾਨ ਹੁੰਦਾ। ਤਾਂ ਇਹਨਾਂ ਦੀ ਬਚਾਓ, ਕੰਜ਼ਰਵੇਸ਼ਨ ਸਾਡੀ ਹਿਊਮਨ ਦੀ ਡਿਊਟੀਜ਼ ਹੈਗੀ ਹੈ। ਤਾਂ ਈਰਾਨ ਦੇ ਵਿੱਚ ਜੋ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਰਾਮਸਰ ਸਾਈਟ ਨੂੰ ਵੈਟਲੈਂਡ ਸਾਈਟ ਘੋਸ਼ਿਤ ਕੀਤਾ ਗਿਆ। ਸਾਡੇ ਹਰੀਕੇ ਪੱਤਨ ਵੈਟਲੈਂਡ ਹੈ, ਜਿੱਥੇ ਬਹੁਤ ਸਾਰੇ ਜੀਵ ਜੰਤੂ, ਪੌਦੇ, ਸੂਖਮ ਜੀਵ ਰਹਿੰਦੇ ਹਨ। ਤਾਂ ਇਹ ਜਿਸ ਤਰ੍ਹਾਂ ਇੱਕ ਪਿੰਡ ਦਾ ਟੋਭਾ, ਉਹ ਸਾਡਾ ਇੱਕ ਕੁਦਰਤੀ ਆਵਾਸ ਸਥਾਨ ਹੈਗਾ ਜੀਵ ਜੰਤੂਆਂ ਦਾ। ਤਾਂ ਉਹਨਾਂ ਦੀ ਸਾਂਭ ਸੰਭਾਲ, ਸਫਾਈ, ਪ੍ਰਦੂਸ਼ਣ ਤੋਂ ਰੋਕਣਾ, ਇਹ ਸਾਰੇ ਇਸ ਵੀਡੀਓ ਰਾਹੀਂ ਦਿਖਾਇਆ ਗਿਆ ਕਿ ਜਿਹੜੇ ਇਹ ਸਾਰੇ ਫਲੋਰਾ ਫੋਨਾ ਅੰਡਰ ਵਾਟਰ, ਠੀਕ ਹੈ, ਜੀਵ ਜੰਤੂ, ਤਾਂ ਇਹਨਾਂ ਦਾ ਰਹਿਣ ਦਾ ਕੁਦਰਤੀ ਆਵਾਸ ਸਥਾਨ ਹੈਬੀਟੇਟ ਹੈਗਾ, ਨੈਚੁਰਲ ਹੈਬੀਟੇਟ। ਤਾਂ ਵੈਟਲੈਂਡ ਡੇ ਦੇ ਦਿਨ ਅਸੀਂ ਇਹੀਓ ਮੈਸੇਜ ਦਿੰਦੇ ਹਾਂ ਕਿ ਇਹਨਾਂ ਦੇ ਕੁਦਰਤੀ ਆਵਾਸ ਸਥਾਨ ਨੂੰ ਬਚਾ ਕੇ ਰੱਖਿਆ ਜਾਵੇ ਸਾਫ਼ ਸੁਥਰਾ, ਔਰ ਇਹ ਸਾਡੀ ਇੱਕ ਹਿਊਮਨ ਬੀਇੰਗ ਦੀ ਰਿਸਪੋਂਸੀਬਿਲਟੀ ਹੈਗੀ ਹੈ।